ਇਹ ਛੋਟੇ ਸੀ ਦਰੂ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਕੁਝ ਵੀਡੀਓ ਵੀ ਬੋਲਿਆ ਸੀ ਕਿਵੇਂ ਦੇਖਦੇ ਹੋ ਹੋਰ ਜੇ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਦਾ ਵਤੀਰਾ ਕੀਤਾ ਹੈ ਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ ਤਾਂ ਮੈਂ ਸਰਕਾਰ ਦੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈੱਲ ਦੇ ਜ਼ਰੀਏ ਆਈਟੀ ਸੈੱਲ ਜੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੋਲ ਬਦਲ ਕਰਨ ਦੀ ਕੋਸ਼ਿਸ਼ ਕੀਤੀ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ ਸਕੇਂਡੀ ਕੋਸ਼ਿਸ਼ ਕੀਤੀ ਗਈ ਹੈ ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰੰਤੂ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸੈਕਟਿੰਗ ਸਾਹਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ ਮਨਸ਼ਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾ ਵੀ ਪਹਿਲਾਂ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ ਉਹ ਤੋਂ ਜਵਾਬ ਮੰਗਾਇਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨ 'ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ ਫਟਾਫਟ ਕਾਰਵਾਈ ਕਰੋ ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਹੈ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਆ ਤੇ ਜੇ ਉਹ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੱਕ ਸਾਰੀਆਂ ਚੀਜ਼ਾਂ ਦਾ ਬੇਰਵਾ ਹੈ ਜੇ ਇਹਨਾਂ ਦੀ ਮਨਸ਼ਾ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ ਨਾ ਮੈਨੂੰ ਦੇਣ ਦਾ ਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ 'ਚ ਕੋਈ ਵੱਡੀ ਅਨੁਕਾਰੀ ਨਹੀਂ ਹੋਈ ਜਿੱਦਣੇ ਚਾਹੋ ਪੁੱਛ ਲਿਆ ਪੁੱਛਣ ਦੀ ਗੱਲ ਨਹੀਂ ਹੋਈ ਔਰ ਆਪਣਾ ਦੱਸਣਾ ਫਰਜ ਵੀ ਬੰਦ ਹੈ ਪਰੰਤੂ ਉਹਦੇ ਲਈ ਕਿੰਨੇ ਕਾਹਲ ਵਿਖਾਏ ਗਏ 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੋਣਾ ਹੈ ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀ.ਓ. ਦਾ ਡਿਊਟੀ ਲਾ ਜਾਂਦੀ ਹੈ ਫਿਰ ਬਠਿੰਡਾ ਸੀਐਮ ਅਤੇ ਨੌਕਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛ ਕੇ ਛੇ ਲਈ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦੇ ਉਹਦਾ ਜਵਾਬ ਵੀ ਦਿੰਦੇ ਹਨਾ ਦਿੱਤਾ ਵੀ ਜਵਾਬ ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਹੈ ਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਇਹ ਵਾਰ-ਵਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਹੋਇਆ ਰੈਫਰ ਕਿੱਥੋਂ ਹੋਇਆ ਇਹ ਫਲਾਂ ਜਦੋਂ ਨੇ ਅਸੀਂ ਕਹੀ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਅਸੀਂ ਕੇਵਲ ਤੇ ਕੇਵਲ ਇਹਦਾ ਬੰਦਾ ਬਣਦਾ 4 ਮੰਥ ਦੇ ਵਿੱਚ ਆਏ ਆ ਤਾਂ ਅਸੀਂ ਇਹਨਾਂ ਨੂੰ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦਿੱਤਾ ਬੰਦ ਕਰ ਲੈ ਯਾਰ ਤਾਂ ਕਰਕੇ ਉਹਨਾਂ ਦਾ ਬਤੀਰਾ ਜਿਹੜਾ ਲੱਗਦਾ ਸੀ ਮੈਂ ਸੀਈਓ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਹਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜਕਲ ਪੜਿਆ ਲਿਖਿਆ ਹੈ ਤੇ ਸਾਨੂੰ ਜਿਸਕ ਤੋਂ ਵੀ ਕਿਤੇ ਦਿਕਤ ਆਉਂਦੀ ਹੈ ਅਸੀਂ ਮੈਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਤੁਸੀਂ ਇੰਡੀਆ ਦੀ ਗੱਲ ਕਰਦੋ ਮੈਂ ਤੁਹਾਨੂੰ 10 ਮੁਲਕਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ ਤਾਂ ਇਸ ਕਰਕੇ ਕੋਈ ਬੰਦਾ ਭੁਲੇਖੇ ਦੇ ਵਿੱਚ ਨਹੀਂ ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਇਧਰ ਨੂੰ ਪੈਰ ਪੋਟਿਆ ਸੀ ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ ਕਿਉਂਕਿ ਉਹਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲੋ ਨਹੀਂ ਕੀਤਾ ਤੇਰੀ ਅਸੀਂ ਬਾਹਰ ਬੰਦ ਰੁਕ ਕੀਤਾ ਸੀ ਕਿ ਅਸੀਂ ਕਰਨਾ ਦਾ ਜੂੜਾ ਫਿਜ਼ੀਕਲੀ ਅਸੀਂ ਫਿੱਟ ਸੀ ਪਰ ਕਰੂਨ ਦੀ ਅਰਚਣੇ ਵਾਲੀ ਸੀਗੀ ਉਹ ਅਸੀਂ ਇਸੇ ਕਰਕੇ ਬਾਹਰ ਕੀ ਕੀਤਾ ਸੀ ਪਤਾ ਇਹਨਾਂ ਨੂੰ ਵੀ ਸੀ ਪਰੰਤੂ ਇਹ ਇਹਨਾਂ ਨੂੰ ਮੈਂ ਉਹਦੇ ਵਿੱਚ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਤੁਹਾਡੇ ਸਲਾਹਕਾਰ ਮਾਰੇ ਨੇ ਇਸੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ ਚੰਗਾ ਹੁੰਦਾ ਜੇ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਸਾਰੀ ਜਾਣਕਾਰੀ ਲੈਂਦੇ ਤਾਂ ਉਹਨੂੰ ਸਹੀ ਜਾਣਕਾਰੀ ਮਿਲ ਜਾਈਂਦੀ ਸੀ ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਇਹ ਜੂ ਕਰਨ ਵਾਲੇ ਕੁਝ ਸਭ ਪਹੁੰਚਣਾ ਪੈਂਦਾ ਕਿਉਂਕਿ ਉਹ ਲੋਰ ਤੋਂ ਜ਼ਿਆਦਾ ਕਾਹਲ ਕਰਦੇ ਹਰ ਇੱਕ ਮਾਮਲੇ ਵਿੱਚ ਕਿ ਜਦੋਂ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਸਾਡੇ ਨਾਲ ਜੁੜੇ ਤੁਸੀਂ ਦੇਖੋ ਇਸ ਬੱਚੇ ਦੇ ਬਰਥ ਦੇ ਨਾਲ ਕਿੰਨੇ ਲੋਕਾਂ ਨੇ ਮੇਰਾ ਖਿਆਲ ਤਿੰਨ ਚਾਰ ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ ਠੀਕ ਹੈ ਇਹ ਇੱਕ ਆਵਾਮ ਦਾ ਫੈਸਲਾ ਸੀ ਦੁਨੀਆ ਭਰ ਦੇ ਵਿੱਚ ਸਿੱਧੂ ਨੂੰ ਚਾਉਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੰਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਹ ਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾ ਸੀਯਮ ਨੂੰ ਵੀ ਕ੍ਰੋਸ ਕਰਕੇ ਬਠਿੰਡੇ ਸੀਮਾ ਤੇ ਪਹੁੰਚ ਕੇ ਵੀ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਸਾਨੂੰ ਡਿਸਚਾਰਜ ਹੋਣ ਤੱਕ ਦੇਖ ਨਹੀਂ ਕਰ ਸਕਦੇ ਸੀ ਤੁਸੀਂ ਸਾਡੀ ਸਿਕਿਉਰਿਟੀ ਤੁਹਾਨੂੰ ਸਪੈਸ਼ਲ ਸੈੱਲ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੂਖ ਨੇ ਦੱਸਿਆ ਵੀ ਅਸੀਂ ਸਿੱਧੂ ਮੂਸੇਵਾਲਾ ਨੂੰ ਮਾਰਨਾ ਹੈ ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ ਤਾਂ ਪਰ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਵਢਰਾਹ ਕੀਤੀ ਔਰ ਵਢਰਾਹ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਵੀ ਤੁਸੀਂ ਇਹਦੀ ਕੋਈ ਵਿਭਾਗੀ ਜਾਂਚਤਾ ਕਰਵਾ ਦਿਓ ਕਿ ਇਹ ਕਿ ਕਿੱਥੋਂ ਲੀਕ ਹੋਈ ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਸੀਐਮ ਸਾਹਿਬ ਨੂੰ ਮਿਲ ਕੇ ਆਇਆ ਪਰੰਤੂ ਉਹਨਾਂ ਨੇ ਮੇਰੀ ਕਿਸੇ ਵੀ ਗਲਤ ਤੇ ਤਵੱਜੋ ਨਹੀਂ ਦਿੱਤੀ ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ ਵੇੜਾ ਮੁੱਦਾ ਵੱਜਿਆ ਤਾਂ ਮੇਰਾ ਵੱਜਿਆ ਉਹਨਾਂ ਨੂੰ ਇਸ ਗੱਲ ਨਾਲ ਕੋਈ ਰੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾ ਜਾਣਾ ਵਿਧਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਵੀ ਵੀ ਅਸੀਂ ਆ ਜਾਂਦੇ ਹਾਂ ਸਾਨੂੰ ਟਾਈਮ ਦੇ ਦਿੱਤਾ ਜਾਂਦਾ ਕੈਬਨਿਟ ਮੰਤਰੀ ਮਨਜੋਗ ਸਾਡੇ ਸਾਡੇ ਮੰਤਰੀ ਨੇ ਅਲਦੀਵਾਲ ਸਾਹਿਬ ਤਾ ਉਹਨਾਂ ਨੇ ਮੁੜ ਕੇ ਮੈਨੂੰ ਫੋਨ ਕਰਦਾ ਵੀ ਬਾਜਮ ਨਹੀਂ ਸਮਝਿਆ ਉਸ ਤੋਂ ਬਾਅਦ ਸਰਕਾਰ ਆਪ ਲੋਕਾਂ ਦੇ ਦੁਆਰ ਮਾਨਸਾ ਸੀਐਮ ਸਾਹਿਬ ਆਉਂਦੇ ਨੇ ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਪਏ ਇਹ ਦਿਨਾਂ ਵੀ ਮੈਂ ਸਤਕਾਰ ਸਹਿਤ ਮਿਲੂੰਗਾ ਪਹਿਲਾਂ ਉਹਨਾਂ ਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ ਤਾਂ ਜੋ ਮੇਰੇ ਲੋਕ ਇਲਾਕੇ ਦੀ ਗੱਲ ਨਾ ਕਹਿਣ ਵੀ ਇਹ ਤਾਂ ਹਰ ਇੱਕ ਜਗ੍ਹਾ ਤੇ ਧੂਪਾ ਕੇ ਖੜ ਜਾਂਦਾ ਸੀਐਮ ਸਾਹਿਬ ਨੇ ਗਰੰਟੀ ਦੇਣੀ ਹੈ ਤਾਂ ਮੈਂ ਐਸੇ ਕਰਕੇ ਕੱਲਾ ਮਿਲਣ ਦਾ ਫੈਸਲਾ ਕੀਤਾ। ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ ਜਦੋਂ ਸੀਐਮ ਸਾਹਿਬ ਜਹਾਜ਼ ਵਰਗੇ ਕਹਿੰਦੇ ਜੀ ਫੁੱਡੀਆਂ ਸਾਹਿਬ ਨੂੰ ਮਿਲ ਸਕਦੇ ਹੋ। ਮੈਂ ਕਹਿੰਦਾ ਵੀ ਚਲੋ ਉਹ ਵੀ ਮੰਨ ਲਿਓ ਮੰਤਰੀ ਨੇ ਮੇਰੀ ਗੱਲ ਕੈਬਨਟ 'ਚ ਜਾ ਕੇ ਰੱਖਣਗੇ। ਮੈਂ ਫੁੱਡੀਆਂ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ ਆਪਣੇ 8-9 ਮੁੱਲਕਤੇ ਸੀ ਜਿਹੜੇ ਉਹ ਸਾਰੇ ਉਹਨੂੰ ਨੋਟ ਕਰਾਏ। ਉਸ ਤੋਂ ਬਾਅਦ ਫੁੱਡੀਆਂ ਸਾਹਿਬ ਨੇ ਕੋਈ ਫੋਨ ਨਹੀਂ ਕੀਤਾ। ਤਾ ਫਿਰ ਮੈਂ ਮੰਨੂ ਹੀ ਮੰਨ ਚ ਨਿਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ ਤੂੰ ਇਹਨਾਂ ਤੋਂ ਉਮੀਦਾਂ ਛੱਡ ਦੇ ਤਾਂ ਮੈਂ ਇਸ ਕਰਕੇ ਇਹਨਾਂ ਨੂੰ ਮਿਲਣਾ ਹੀ ਬੰਦ ਕਰਤਾ ਜੀ ਮੈਂ ਸਿੱਧਾ ਕਿ ਮੈਨੂੰ ਇਹਨਾਂ ਤੋਂ ਹੁਣ ਕੋਈ ਉਮੀਦ ਨਹੀਂ ਐ ਹੁਣ ਮੇਰਾ ਭਰੋਸਾ ਕੇਵਲ ਤੇ ਕੇਵਮਾਨਜੋਗ ਅਦਾਲਤਾਂ ਤੇ ਐ ਉਹ ਮੇਰੇ ਹੱਕ ਚ ਕਰਦਣ ਬਰੋਚ ਜਿੱਦਾਂ ਵੀ ਉਹਨਾਂ ਦਾ ਮਰਿਆਦਾ ਹੋਊਗੀ ਉਹ ਫੈਸਲਾ ਦੇ ਦੇਣਗੇ ਜੋ ਹੋਊਗਾ ਆਪਾਂ ਸਵੀਕਾਰ ਕਰਾਂਗੇ ਕਿਉਂਕਿ ਜਿਹੜੇ ਉਹ ਆਏ ਸੀ ਤਾਂ ਕਨੇ ਅਸੀਂ ਕੁਝ ਕਹੀ ਹੀ ਨਹੀਂ ਐ ਉਹਨਾਂ ਨੇ ਕਿਹਾ ਵੀ ਇਹ ਹੁਣ ਤਾਂ ਜੀ 3 ਲੈਵਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਆ ਫਿਰ ਸੈਕੰਡ ਲੈਵਲ ਤੇ ਜਾਵਾਂਗੇ ਫਸਟ ਲੈਵਲ ਤੇ ਚੰਡੀਗੜ੍ਹ ਤੋਂ ਟੀਮ ਆਉਗੀ ਮੈਂ ਕਿਹਾ ਭਾਈ ਜੰਨੀਆਂ ਮਾਝੇ ਟੀਮਾ ਲੈਣਾ ਸਾਡੇ ਕੋਲੇ ਦੱਸਣ ਸੁਣਾਉਣ ਨੂੰ ਕੁਝ ਨਹੀਂ ਜਿਹੜੀ ਜਾਣਕਾਰੀ ਹੈਗੀ ਆ ਉਹ ਅਸੀਂ ਆਪਣੇ ਡਿਸਟ੍ਰਿਕਟ ਜ਼ਿਲ੍ਹਾ ਹੈੱਡਕੁਆਰਟਰ ਤੇ ਦਿੱਤੀ ਹੋਈ ਹੈ ਤੇ ਉੱਥੇ ਸਾਡੇ ਸਰੇ ਮਾਨਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ ਜੇ ਫਿਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕਿਤੇ ਕਰ ਰਿਹਾ ਮੈਂ ਇਸੇ ਕਰਕੇ ਗੁੱਸੇ ਜਿਹਾ ਸੀ ਵੀ ਤੂੰ ਪਹਿਲਾਂ ਮੇਰੇ ਐਫ ਆਈ ਆਰ ਹੀ ਕੱਟ ਜੇ ਤੈਨੂੰ ਲੱਗਦਾ ਵੀ ਤੂੰ ਜਾਦੇ ਸਮਰੱਥ ਹੈਂ ਤੇ ਫੇਰ ਭਾਈ ਕਰਲਾ ਕਰ ਬਈ ਇਹ ਵੀ ਕਵਾਇਤੀ ਕਰਨੀ ਹੈ ਮੈਂ ਕਾਹਨੂੰ ਇਸ ਕਰਕੇ ਭਾਈ ਕੀ ਲੱਗਦਾ ਤੁਹਾਨੂੰ ਜਿਵੇਂ ਐਡਾ ਛੋਲੇ ਸਿੱਧੂ ਦੇ ਜਨਮ ਤੋਂ ਬਾਅਦ ਐਡਾ ਸਰਕਾਰ ਜਾਂ ਸਿੱਧੂ ਵਿਭਾਗ ਵੱਲੋਂ ਇੰਨਾ ਪ੍ਰੈਸ਼ਰ ਪਾਇਆ ਗਿਆ ਕੀ ਕਰਾਵਾਣਾ ਕੀ ਚਾਹੁੰਦੇ ਸੀ ਤੁਹਾਡੇ ਤੋਂ ਯਾਰ ਕਰਨਾ ਤਾਂ ਇਹ ਚਾਹੁੰਦੇ ਜਿੰਨੀ ਜਿੰਨਾ ਤੱਕ ਮੈਂ ਸੁਣਿਆ ਹੈ ਨਾ ਪਰਮਾਤਮਾ ਜਾਣਦਾ ਵੀ ਇਹ ਹੋ ਸਕਦਾ ਮੇਰਾ ਆਪਣਾ ਖਰਸ਼ਾ ਹੋਵੇ ਪਰੰਤੂ ਇਹ ਲੋਕ ਯਾਰ ਭੀੜ ਤੋਂ ਡਰਦੇ ਆ ਇਹ ਆਪਣੀਆਂ ਗਲਤੀਆਂ ਛਪਾਉਂਦੇ ਆ ਮੈ ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ ਉਹਨਾਂ ਨੂੰ ਗੁੱਸਾ ਹੈ ਹਾਲ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਰ 3-4 ਕਰੋੜ ਲੋਕ ਸੜਕ ਦੇ ਉੱਤੇ ਨੇ ਅੱਜ ਟਾਈਮ ਸਕੁਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ ਦੇਸ਼ ਵਿਦੇਸ਼ ਲੋਕਲ ਸਾਡੀਆਂ ਜਿੰਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ ਮੈਂ ਤਾਂ ਹਰੇ ਹਸਪਤਾਲ 'ਚ ਬੈਠਾ ਮੈਂ ਤੇ ਵੀ ਨਹੀਂ ਪਤਾ ਵਿੱਤੀ ਹੋਰੇ ਕਿ ਜਿੰਨਾ ਜੋ ਕਿਸੇ ਦਾ ਆਪੋ ਆਪਣਾ ਢੰਗ ਸੀ ਉਹਨੇ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਬਿਖਤੀ ਕੀਤੀ ਹੈ ਇਹ ਇਹਨਾਂ ਚੀਜ਼ਾਂ ਤੋਂ ਖਬਰਾਂਉਂਦੇ ਨੇ ਬਸ ਹੋਰ ਕੁਝ ਨਹੀਂ ਕਰਦੇ